ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਬੋਲ ਰਹੀ ਹਾਂ ਮੌੜ ਮੰਡੀ ਤੋਂ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪਲੇਨ ਸੂਟ, ਉਹ ਵੀ ਵਿੱਚ ਇਹਨਾਂ ਦੇ ਡਿਜ਼ਾਈਨ ਆ ਪੂਰੇ ਵਧੀਆ ਏਕੇ ਬ੍ਰਾਂਡ ਦੇ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਵਰਕ ਪੇਂਟ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਸੂਟਾਂ ਤੇ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਕਰ ਲਓ, ਤੇ ਜਿਹੜੇ ਪੁਰਾਣੇ ਆ, ਉਹ ਵੀਡੀਓ ਦਾ ਆਨੰਦ ਲਓ। ਸੋ ਸਾਰਿਆਂ ਤੇ ਜਿਹੜੀਆਂ ਮੋਹਰਾਂ ਵਾਲਾ ਕੱਪੜਾ ਹੋਊਗਾ। ਦੇਖੋ ਜੀ, ਇਹਦੇ ਵਿੱਚ ਨਾ ਡਿਜ਼ਾਈਨਿੰਗ ਹੈ। ਮੈਂ ਤੁਹਾਨੂੰ ਇੱਕ ਸੂਟ ਦੀ ਦਿਖਾ ਦਿੰਦੀ ਹਾਂ, ਸਾਰੇ ਸੂਟਾਂ 'ਚ ਡਿਜ਼ਾਈਨਿੰਗ ਹੈ। ਇਹ ਡਿਜ਼ਾਈਨਿੰਗ ਬਣੀ ਹੋਈ ਹੈ, ਲਾਈਨਾਂ ਜੀਆਂ ਵਿੱਚ ਡੱਬੀਆਂ ਜਿਹੀਆਂ ਵਾਂਗੂ ਬਣਦਾ ਜੀ ਇਹ। ਤੇ ਸਾਰੇ ਦੇ ਦੇਖੋ ਜੀ, ਸਾਈਡ ਤੇ ਏਕੇ ਟੈਕਸ ਦੀਆਂ ਬ੍ਰਾਂਡ ਦੀਆਂ ਮੋਹਰਾਂ। ਪੂਰਾ ਵਧੀਆ ਕੱਪੜਾ, ਨਾ ਇਹ ਖਰਾਬ ਹੋਵੇ। ਤੁਸੀਂ ਤੇ ਵਰਕ ਪੇਂਟ ਦੋਨੇ ਕਰ ਸਕਦੇ ਹੋ ਜੀ। ਠੀਕ ਹੈ ਜੀ। ਸੂਟ ਦੀ ਕੀਮਤ ਰਹੂਗੀ ਓਨਲੀ ਸੱਤ ਸੌ ਰੁਪਈਆ ਜੀ। ਤੇ ਕਲਰ ਤੁਸੀਂ ਦੇਖ ਲਓ ਜੀ, ਸਾਰੇ ਬਕਾਇਦਾ ਮੋਹਰਾਂ ਵਾਲੇ ਆਉਣਗੇ। ਡਿਜ਼ਾਈਨਰ ਸੂਟ ਹੈ, ਤੁਸੀਂ ਤੇ ਵਰਕ ਕਰਾ ਸਕਦੇ ਹੋ। ਦੇਖੋ ਜੀ, ਮੋਹਰਾਂ ਸਾਰਿਆਂ ਤੇ ਲੱਗੀਆਂ ਤੁਹਾਨੂੰ ਦਿਖ ਰਹੀਆਂ। ਏਕੇ ਦੇ ਹੈ ਜੀ। ਵਨੀਲਾ ਪਲੇਨ, ਇਹਨੂੰ ਵਨੀਲਾ ਕਹਿੰਦੇ ਕੱਪੜੇ ਨੂੰ, ਇਹ 'ਚ ਡਿਜ਼ਾਈਨਿੰਗ ਹੈ ਜੀ। ਅਸੀਂ ਓਨਲੀ ਸੱਤ ਸੌ ਦਾ। ਇਹ ਕਢਾਈ ਵਾਲੇ ਸੂਟ ਆ ਜੀ। ਬੀਬੀਆਂ ਭੈਣਾਂ ਨੇ ਬਹੁਤ ਜ਼ਿਆਦਾ ਮੰਗੇ ਸੀ ਵੀ ਕਲਰ ਲੈ ਕੇ ਆਓ ਸਾਡੇ ਵਾਸਤੇ ਵਧੀਆ ਚ, ਵੀ ਵਧੀਆ ਚਾਹੀਦੇ ਸਾਨੂੰ ਵਰਕ ਵਾਲੇ ਸੂਟ। ਤੇ ਕਲਰ ਤੁਹਾਡੇ ਸਾਹਮਣੇ ਆ ਜੀ। ਆ ਰਿਹਾ ਪ੍ਰੋਪਰ ਕਲਰ। ਆ ਲਓ ਜੀ, ਇੱਕ ਆ ਗਿਆ ਆਹ ਸ਼ੇਡ। ਸਾਰੇ ਪੂਰੇ ਵਧੀਆ ਵਰਕ ਵਾਲੇ ਸੂਟ ਆ ਜੀ। ਇਹ ਸੂਟ ਖਰਾਬ ਨਹੀਂ ਹੁੰਦੇ ਤੇ ਵਰਕ ਕਰੋ, ਸਿਰਫ ਸੱਤ ਸੌ ਰੁਪਏ ਦਾ। ਆ ਲਓ ਜੀ, ਆ ਗਿਆ ਮਹਿਰੂਨ ਕਲਰ। ਇਹ ਆਪਣੇ ਕੋਲੇ ਤਿੰਨ ਤਿੰਨ ਸੂਟ ਆਏ ਸੀ ਜੀ, ਤੇ ਹੁਣ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਰਹਿ ਚੁੱਕਿਆ, ਕਿਉਂਕਿ ਹਜੇ ਆਪਾਂ ਇਹਦੀ ਵੀਡੀਓ ਪਾਉਣੀ ਸੀ ਤੇ ਕਸਟਮਰ ਆਪਣੇ ਤੋਂ ਪਹਿਲੀਆਂ 'ਚ ਹੀ ਲੈ ਗਏ। ਆ ਗਿਆ ਜੀ ਇੱਕ ਕਲਰ ਇਹਦੇ ਵਿੱਚ। ਸਾਰੇ ਦੇ ਵਿੱਚ ਡਿਜ਼ਾਈਨਿੰਗ ਜੀ ਡੱਬੀ ਜੀ ਬਣੀ ਹੋਈ ਹੈ ਜੀ। ਪੂਰਾ ਵਧੀਆ ਵਰਕ ਵਾਲਾ ਸੂਟ ਹੈ। ਇਹਦੇ ਥੱਲੇ ਲਾਈਨਿੰਗ ਲੂਨਿੰਗ ਲਾਉਣ ਦੀ ਕੋਈ ਲੋੜ ਨਹੀਂ ਪੈਂਦੀ। ਇਹਦੇ ਵੀ ਦੀ ਮਤਲਬ ਐ ਆਪਾਂ ਜੇ ਕਹੀਏ ਵੀ ਕੋਈ ਪਿੰਡਾ ਜਿਹਾ ਦੀਂਹਦਾ, ਉਹ ਕੰਮ ਨਹੀਂ ਹੈਗਾ। ਆਹ ਲਓ ਜੀ, ਇਹ ਛੋਟੇ ਪਣੇ ਦੇ ਜੀ, ਪੰਜ ਮੀਟਰ ਕੱਟ ਆਊਗੀ। ਜਿਹੜਾ ਵੀ ਕਲਰ ਪਸੰਦ ਆਉਂਦਾ ਲੈ ਲਓ ਜੀ। ਵਰਕ ਵਾਲੇ ਸੂਟ ਹੈ ਜੀ ਇਹ। ਕਲਰ ਸੇਮ ਆ ਰਿਹਾ। ਆ ਲਓ ਜੀ, ਇੱਕ ਆ ਗਿਆ ਫੌਜੀ ਕਲਰ ਜਿਹਾ। ਸਾਰੇ ਪੱਕੀਆਂ ਮੋਹਰਾਂ ਵਾਲੇ ਆ ਜੀ। ਆ ਗਿਆ ਡਾਰਕ ਫਰੂਜੀ। ਵਰਕ ਪੇਂਟ ਜੋ ਮਰਜ਼ੀ ਕਰੋ ਜਾਂ ਲੈਸ ਲਾ ਕੇ ਬਣਾਉਣਾ ਜੀ, ਤੁਹਾਡੀ ਮਰਜ਼ੀ ਹੈ। ਸੱਤ ਸੌ ਰੁਪਏ ਚ ਹੈ ਜੀ। ਬ੍ਰਾਂਡ ਦਾ ਕੱਪੜਾ ਹੈ ਸਾਰਾ, ਏਕੇ ਬ੍ਰਾਂਡ ਦਾ ਜੀ। ਸਾਰੇ ਤੇ ਮੋਹਰਾਂ ਹੋਣਗੀਆਂ ਬਕਾਇਦਾ ਲੱਗੀਆਂ, ਤੁਹਾਡੇ ਸਾਹਮਣੇ ਹੈ ਜੀ। ਆ ਗਿਆ ਜੀ ਕਾਫੀ, ਇਹ ਵੀ ਏਕੇ ਦਾ, ਕਾਫੀ ਸ਼ੇਡ।
ਜਿਹੜਾ ਰੰਗ ਪਸੰਦ ਆਉਂਦਾ ਲੈ ਲਓ। ਸੱਤ ਸੌ ਰੁਪਏ ਵਿੱਚ ਪਲੇਨ ਸੂਟ ਮਿਲੇਗਾ ਜੀ। ਜੇ ਤੁਸੀਂ ਕੁੜਤਾ ਪਜਾਮਾ ਬਣਵਾਉਣਾ ਹੋਵੇ ਤਾਂ ਉਹ ਵੀ ਬਣ ਜੂ ਇਹਦਾ ਜੀ, ਕਿਉਂਕਿ ਕਈ ਇਹਦੇ ਕੁੜਤੇ ਪਜਾਮੇ ਵੀ ਬਣਵਾਏ ਆ ਲਿਜਾ ਕੇ ਆਪਣੇ ਤੋਂ। ਆ ਲਓ ਜੀ। ਤੇ ਲਾਸਟ 'ਚ ਆ ਗਈਆਂ ਜੀ ਆਪਣੇ ਕੋਲੇ ਵਾਈਟ ਸਲਵਾਰਾਂ। ਇਹ ਵੱਡੇ ਪਣੇ 'ਚ ਸਲਵਾਰਾਂ ਹੁੰਦੀਆਂ ਜੀ, ਆਹ ਵਾਲੀਆਂ ਜੀ। ਦੋ ਦੋ ਮੀਟਰ ਵਾਂਗੂ ਵੱਡਾ ਪਣਾ, ਦੋ ਮੀਟਰ ਵਾਂਗੂ ਹੁੰਦਾ ਜੀ ਇਹ। ਤੇ ਜੇ ਕਿਸੇ ਨੇ ਪਲੇਨ ਸੱਚੀ ਸਲਵਾਰ ਮੰਗਵਾਉਣੀ ਹੈ, ਇਹ ਕੈਮਰਿਕ ਦੀ ਆ ਗਈ ਜੀ। ਇਹਦੀ ਕੀਮਤ ਹੈ ਜੀ ਇੱਕ ਸਲਵਾਰ ਦੀ ਦੋ ਸੌ ਪੰਜਾਹ ਰੁਪਏ, ਯਾਨੀ ਕਿ ਢਾਈ ਸੌ 'ਚ ਵਾਈਟ ਸਲਵਾਰ ਤੁਸੀਂ ਮੰਗਵਾ ਸਕਦੇ ਹੋ। ਸੋ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਆਏ ਸੀ ਮੱਥਾ ਟੇਕ ਕੇ, ਸੋ ਸੋਚਿਆ ਵੀ ਛੋਟੀ ਜਿਹੀ ਵੀਡੀਓ ਬਣਾ ਕੇ ਪਾ ਦਈਏ ਜੀ, ਕਿਉਂਕਿ ਪਈ ਨਹੀਂ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।